ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਵਧੀਆ, thank you. ਅੱਜ ਦਾ ਇਹ ਗੀਤ ਬੜਾ ਹੀ ਖਾਸ ਹੈਗਾ ਆ। Arjan dhillon ਦੇ ਸਾਰੇ ਗਾਣੇ ਮੈਨੂੰ ਬਹੁਤ ਵਧੀਆ ਲੱਗਦੇ ਆ, ਬਟ this particular Song ਜਿਹੜਾ ਤੁਹਾਡੇ ਅੰਦਰ ਨੂੰ ਲਾਈਕ ਜਿੱਦਾਂ ਹਿਲਾ ਕੇ ਰੱਖ ਦਿੰਦਾ, ਤੁਹਾਨੂੰ ਸੋਚਣ ਲਈ ਮਜਬੂਰ ਕਰ ਦਿੰਦਾ that think about your history, think about ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੋਂ ਆਏ ਹੋ, ਤੁਹਾਡਾ ਵਜੂਦ ਕੀ ਆ। ਐਂਡ ਇਹ ਗੀਤ ਜਿਹੜਾ ਆ ਤੁਹਾਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੰਦਾ ਆ। ਮੈਂ ਕੋਸ਼ਿਸ਼ ਕਰੂੰਗੀ, ਆਈ ਨੋ ਉਹਦੇ ਵਰਗਾ ਤੇ ਓਬਵੀਅਸਲੀ ਮੈਂ ਨਹੀਂ ਗਾ ਪਾਉਂਗੀ, ਬਟ ਮੈਂ ਪੂਰੀ ਪੂਰੀ ਕੋਸ਼ਿਸ਼ ਕਰੂੰਗੀ, because ਇਹ ਗੀਤ ਮੇਰੇ ਦਿਲ ਦੇ ਇੰਨਾ ਕਰੀਬ ਆ ਗਿਆ ਵਾ ਕਿ ਹੁਣ ਇਹ ਮਤਲਬ ਜਿੰਨਾ ਚਿਰ ਮੈਂ ਗਾਇਆ ਨਹੀਂ, ਉਨਾ ਚਿਰ ਮੈਂ ਇਹਨੂੰ ਇਨਸਾਫ ਨਹੀਂ ਦੇ ਸਕਦੀ। ਸੋ ਪਲੀਜ਼ ਇਹਨੂੰ ਪੂਰਾ ਸੁਣਿਓ ਤੇ ਕਮੈਂਟ 'ਚ ਆਪਣੀ ਰਾਏ ਦਿਓ ਕਿ ਤੁਹਾਨੂੰ ਇਸ ਗੀਤ ਦੇ ਬਾਰੇ ਕਿਵੇਂ ਦਾ ਮਹਿਸੂਸ ਹੋਇਆ। ਤੂੰ ਮਹਾਂ ਸਿਉਂ ਦਾ ਪੋਤਰਾ ਤੇ ਚੜ੍ਹਤ ਸਿਉਂ ਦਾ ਖੂਨ, ਕੀ ਸੁੱਤਾ ਸ਼ੇਰ ਪੰਜਾਬ ਦਾ, ਦਲੀਪ ਸਿਆਂ ਮਿੱਟੀ ਹੋ ਗਈ ਜੂਨ। ਹੋ ਆਈ ਨੇਪਾਲੋਂ ਕਲਕੱਤੇ, ਪੁੱਤ ਰੱਬ ਰਾਜ਼ੀ ਰੱਖੇ, ਜੋਤ ਅੱਖੀਆਂ ਦੀ ਮੱਠੀ, ਆਸ ਤੱਕਣੇ ਦੀ ਰੱਖੀ। ਬੇਟਾ ਹੋ ਗਏ 13 ਸਾਲ, ਤੈਥੋਂ ਦੂਰ ਤੇ ਕੰਗਾਲ, ਬੇਟਾ ਹੋ ਗਏ 13 ਸਾਲ, ਤੈਥੋਂ ਦੂਰ ਤੇ ਕੰਗਾਲ। ਹਾਲ ਜਿੰਦ ਕੌਰ ਦਾ, ਗੋਰਿਆਂ ਦੀ ਬੁੱਕਲ 'ਚ ਬੈਠਾ ਨਹੀਂ ਉਹ ਸੌਂਦਾ ਬਾਦਸ਼ਾਹ ਲਾਹੌਰ ਦਾ ਏ। ਗੋਰਿਆਂ ਦੀ ਬੁੱਕਲ 'ਚ ਬੈਠਾ ਨਹੀਂ ਉਹ ਸੌਂਦਾ ਬਾਦਸ਼ਾਹ ਲਾਹੌਰ ਦਾ। ਸਾਡੀ ਪਲਟ ਗਈ ਰੁੱਤ, ਖਾ ਗਏ ਡੋਗਰੇ ਨੇ ਲੁੱਟ। ਸਾਡੀ ਪਲਟ ਗਈ ਰੁੱਤ, ਖਾ ਗਏ ਡੋਗਰੇ ਨੇ ਲੁੱਟ। ਧਿਆਨ ਸਿੰਘ ਤੇ ਗੁਲਾਬ ਚੰਨਾ ਤੇਰਾ ਰਾਜ ਭਾਗ, ਮਾਰੇ ਖੜਕ ਨੌ ਨਿਹਾਲ, ਸ਼ੇਰ ਸਿੰਘ ਖੇਡ ਚਾਲ, ਮਾਰੇ ਖੜਕ ਨੌ ਨਿਹਾਲ, ਸ਼ੇਰ ਸਿੰਘ ਖੇਡ ਚਾਲ। ਕੋਈ ਦਰਦੀ ਨੀ ਬੋੜਦਾ, ਗੋਰਿਆਂ ਦੀ ਬੁੱਕਲ 'ਚ ਬੈਠਾ ਨਹੀਂ ਉਹ ਸੌਂਦਾ ਬਾਦਸ਼ਾਹ ਲਾਹੌਰ ਦਾ ਏ। ਗੋਰਿਆਂ ਦੀ ਬੁੱਕਲ 'ਚ ਬੈਠਾ ਨਹੀਂ ਉਹ ਸੌਂਦਾ ਬਾਦਸ਼ਾਹ ਲਾਹੌਰ ਦਾ।
ਹੋ ਲੱਗੇ ਕਰਮਾਂ ਨੂੰ ਜਾਲੇ, ਪੁੱਤਾ ਕੇਸ ਕਿਉਂ ਕਟਾ ਲਏ? ਲਾਗੇ ਕਰਮਾਂ ਨੂੰ ਜਾਲੇ, ਪੁੱਤਾ ਕੇਸ ਕਿਉਂ ਕਟਾ ਲਏ? ਕਾਹਦੀ ਮੰਗਦੇ ਆਂ ਸੁੱਖ, ਹੋਇਆਂ ਗੁਰੂ ਤੋਂ ਵੇਮੁਖ। ਵਾਗਾਂ ਜੜ੍ਹਾਂ ਵੱਲ ਮੋੜ, ਕਮਰ ਕੱਸਾ ਕਰ ਤੋੜ। ਵਾਗਾਂ ਜੜ੍ਹਾਂ ਵੱਲ ਮੋੜ, ਕਮਰ ਕੱਸਾ ਕਰ ਤੋੜ। ਲੱਕ ਮਾੜੇ ਦੌਰ ਦਾ, ਗੋਰਿਆਂ ਦੀ ਬੁੱਕਲ 'ਚ ਬੈਠਾ ਨਹੀਂ ਓ ਸੌਂਦਾ ਬਾਦਸ਼ਾਹ ਲਾਹੌਰ ਦਾ ਏ। ਗੋਰਿਆਂ ਦੀ ਬੁੱਕਲ 'ਚ ਬੈਠਾ ਨਹੀਂ ਓ ਸੌਂਦਾ ਬਾਦਸ਼ਾਹ ਲਾਹੌਰ ਦਾ। ਹੋ ਤੇਰੀ ਹੋਂਦ ਬਲਿਹਾਰੀ, ਭੁੱਲੀ ਫਿਰੇ ਗੱਲ ਸਾਰੀ। ਤੇਰੀ ਹੋਂਦ ਬਲਿਹਾਰੀ, ਭੁੱਲੀ ਫਿਰੇ ਗੱਲ ਸਾਰੀ। ਤੈਨੂੰ ਰਾਣੀ ਲਲਚਾਵੇ, ਤੇਰੇ ਖੂਨੋਂ ਖੌਫ ਖਾਵੇ। ਤੈਨੂੰ ਰਾਣੀ ਲਲਚਾਵੇ, ਤੇਰੇ ਖੂਨੋਂ ਖੌਫ ਖਾਵੇ। ਕੋਹੇ ਨੂਰ ਤੈਥੋਂ ਵਾਰੇ, ਚੱਲ ਕਰ ਦੇਣ ਤਾਰੇ। ਕੋਹੇ ਨੂਰ ਤੈਥੋਂ ਵਾਰੇ, ਚੱਲ ਕਰ ਦੇਣ ਤਾਰੇ। ਕੋਈ ਲਿਖੂਗਾ ਭਦੌੜ ਦਾ, ਗੋਰਿਆਂ ਦੀ ਬੁੱਕਲ 'ਚ ਬੈਠਾ ਨਹੀਂ ਓ ਸੌਂਦਾ ਬਾਦਸ਼ਾਹ ਲਾਹੌਰ ਦਾ ਏ। ਗੋਰਿਆਂ ਦੀ ਬੁੱਕਲ 'ਚ ਬੈਠਾ ਨਹੀਂ ਓ ਸੌਂਦਾ ਬਾਦਸ਼ਾਹ ਲਾਹੌਰ ਦਾ।